ਮਹਾਰਾਜ ਕੋਲ ਨਾ ਹਨੇਰੇ ਨੇ ਸ਼ਿਕਾਇਤ ਕੀਤੀ।
ਜੀ।
ਉਹ ਕਹਿੰਦਾ ਵੀ ਮਹਾਰਾਜ, ਮੈਨੂੰ ਨਾ ਪ੍ਰਕਾਸ਼ ਬਹੁਤ ਤੰਗ ਕਰਦਾ, ਵੀ ਮੈਂ ਬਹੁਤ ਦੁਖੀ ਹਾਂ ਤੋਂ।
ਜੀ।
ਉਹ ਕਹਿੰਦੇ ਵੀ ਦੁਖੀ ਆ ਤੂੰ? ਕਹਿੰਦਾ ਹਾਂ ਜੀ, ਮੈਂ ਤਾਂ ਦੁਖੀ ਹਾਂ, ਮੈਨੂੰ ਤੰਗ ਬਹੁਤ ਕਰਦਾ ਉਹ। ਕਹਿੰਦੇ ਅੱਛਾ, ਚੱਲ ਤੇਰੀ ਸੁਣਵਾਈ ਕਰਦੇ ਹਾਂ। ਜਦੋਂ ਉਹਨਾਂ ਨੇ ਬੁਲਾਇਆ ਪ੍ਰਕਾਸ਼ ਨੂੰ, ਕਹਿੰਦੇ ਵੀ ਤੇਰੀ ਆਈ ਆ ਕੰਪਲੇਂਟ। ਉਹ ਕਹਿੰਦਾ ਜੀ ਕਾਹਦੀ, ਕਿਹਨੇ ਕੀਤੀ ਹੈ? ਕਹਿੰਦੇ ਜੀ ਹਨੇਰੇ ਨੇ ਕੀਤੀ। ਉਹ ਕਹਿੰਦਾ ਮੈਨੂੰ ਪ੍ਰਕਾਸ਼ ਬਹੁਤ ਤੰਗ ਕਰਦਾ। ਉਹ ਕਹਿੰਦਾ ਜੀ ਮੈਂ ਕੰਪਲੇਂਟ ਕਰਨ ਵਾਲੇ ਨੂੰ ਜਾਣਦਾ ਨਹੀਂ, ਪਹਿਲਾਂ ਮੈਨੂੰ ਦਿਖਾ ਤਾਂ ਦਿਓ ਹੈ ਕਿੱਥੇ ਉਹ।
ਓਹੋ ਹੋ ਹੋ।
ਵੀ ਹਨੇਰਾ ਹੈਗਾ ਕਿੱਥੇ ਆ, ਮੈਂ ਕਦੇ ਦੇਖਿਆ ਹੀ ਨਹੀਂ ਅੱਜ ਤੱਕ। ਤੇ ਮੈਂ ਉਹਦਾ ਕਿੱਦਾਂ ਨੁਕਸਾਨ ਕਰਤਾ ਜਾਂ ਮੇਰੀ ਕੰਪਲੇਂਟ ਕਿੱਦਾਂ ਕਰਤੀ ਉਹਨੇ, ਜਾਂ ਮੈਨੂੰ ਦਿਖਾਓ ਉਹਨੂੰ, ਲਿਆਓ। ਭਾਵ ਇਹ ਵੀ ਜਿੱਥੇ ਦੇਖੋ, ਜਿੱਥੇ ਗਿਆਨ ਆ ਨਾ, ਪ੍ਰਕਾਸ਼ ਆ, ਉੱਥੇ ਕਿੱਥੇ ਆ ਹਨੇਰਾ, ਕਿੱਥੇ ਆ ਮਾਇਆ।
ਕਿਆ ਬਾਤ ਹੈ।
ਇਸ ਲਈ ਹਮੇਸ਼ਾ ਗੁਰੂ ਦੇ ਗਿਆਨ 'ਚ ਰਹੋ। ਜਿਹੜਾ ਗੁਰੂ ਸੱਚਾ ਗਿਆਨ ਆ ਨਾ, ਉਹਦੇ ਨਾਲ ਜੁੜੋ, ਸ਼ਬਦ ਨਾਲ ਜੁੜੋ, ਵੀ ਜਿਹੜਾ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਾਲ ਕੀ ਆ, ਮਾਇਆ ਕੀ ਆ, ਹਨੇਰਾ ਕੀ ਆ। ਹਰ ਵਕਤ ਚਾਨਣ 'ਚ ਰਹੇ। ਬਸ ਇਹੀ ਬੇਨਤੀ ਆ ਵੀ ਸਦਾ ਚੜ੍ਹਦੀ ਕਲਾ 'ਚ ਰਹੋ, ਨੈਗੇਟਿਵ ਕਦੇ ਨਾ ਸੋਚੋ, ਹਰ ਟਾਈਮ ਤੁਸੀਂ ਪੋਜ਼ਿਟਿਵ ਸੋਚੋ। ਹਰ ਮਾਲਕ ਵੀ ਹਰ ਟਾਈਮ ਪੋਜ਼ਿਟਿਵ ਹੀ ਹੈ ਤੁਹਾਡੇ ਲਈ। ਜੇ ਤੁਸੀਂ ਨੈਗੇਟਿਵ ਸੋਚੋਗੇ, ਉਹ ਤੁਹਾਡੀ ਸੋਚ ਆ, ਫਿਰ ਨੈਗੇਟਿਵ ਨੂੰ ਨੈਗੇਟਿਵ ਮਿਲੂਗਾ, ਨਹੀਂ ਪੋਜ਼ਿਟਿਵ ਰਹੋ।